ਕੇਂਦਰੀ ਸਰਕਾਰ ਹੈ ਭਾਜਪਾ ਦੀ, ਉਹ ਸਰਮਾਇਦਾਰਾਂ ਪੱਖੀ ਹੈ, ਮਜ਼ਦੂਰਾਂ ਕਿਸਾਨਾਂ ਵਿਰੋਧੀ ਹੈ। ਸ਼ੁਰੂ ਤੋਂ ਦੇ ਸਾਰੀਆਂ ਕਾਰਵਾਈਆਂ, ਚਾਹੇ ਉਹ ਟੈਕਸ ਮਾਫੀ ਹੋਵੇ, ਚਾਹੇ ਉਹ ਦੇਸ਼ ਦੀ ਸੰਪਤੀ ਵੇਚਣ ਦੀ ਗੱਲ ਹੋਵੇ, ਉਹ ਵੱਡੇ ਵੱਡੇ ਦੋ ਘਰਾਣਿਆਂ ਦੀ, ਅੰਬਾਨੀਆਂ ਅਡਾਨੀਆਂ ਦੇ ਹੱਕ ਦੀ ਗੱਲ ਕਰਦੀ ਆਈ ਹੈਗੀ ਹੈ। ਜੋ ਪੇਂਡੂ ਖੇਤ ਮਜ਼ਦੂਰਾਂ ਵਾਸਤੇ ਇੱਕ ਗਰੰਟੀ ਸੀ ਰੁਜ਼ਗਾਰ ਦੀ 100 ਦਿਨ ਦੀ, ਜਿਹੜੀ ਕਾਂਗਰਸ ਨੇ 2005 ਵਿੱਚ ਯੂਪੀਏ ਦੀ ਸਰਕਾਰ ਨੇ ਦਿੱਤੀ ਸੀਗੀ, ਉਸ ਗਰੰਟੀ ਨੂੰ ਬਹੁਤ ਹੀ ਸ਼ਾਤਰ ਢੰਗ ਨਾਲ ਉਹ ਗਰੰਟੀ ਖਤਮ ਕਰ ਦਿੱਤੀ ਹੈਗੀ ਹੈ।
ਸਾਹਿਬ, ਕਿਵੇਂ ਦਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਪੂਰੇ ਪੰਜਾਬ ਦੇ ਵਿੱਚ? ਲਗਾਤਾਰ ਕਾਂਗਰਸ ਪਾਰਟੀ ਵੱਲੋਂ ਜਿਹੜਾ ਧਰਨਾ ਕੀਤਾ ਜਾ ਰਿਹਾ, ਕੀ ਕਾਰਨ ਹੈ?
ਦੇਖੋ, ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਜਿਹੜੀ ਕੇਂਦਰੀ ਸਰਕਾਰ ਹੈ ਭਾਜਪਾ ਦੀ, ਉਹ ਸਰਮਾਇਦਾਰਾਂ ਪੱਖੀ ਹੈ, ਮਜ਼ਦੂਰਾਂ ਕਿਸਾਨਾਂ ਵਿਰੋਧੀ ਹੈ। ਸ਼ੁਰੂ ਤੋਂ ਦੇ ਸਾਰੀਆਂ ਕਾਰਵਾਈਆਂ, ਚਾਹੇ ਉਹ ਟੈਕਸ ਮਾਫੀ ਹੋਵੇ, ਚਾਹੇ ਉਹ ਦੇਸ਼ ਦੀ ਸੰਪਤੀ ਵੇਚਣ ਦੀ ਗੱਲ ਹੋਵੇ, ਉਹ ਵੱਡੇ ਵੱਡੇ ਦੋ ਘਰਾਣਿਆਂ ਦੀ, ਅੰਬਾਨੀਆਂ ਅਡਾਨੀਆਂ ਦੇ ਹੱਕ ਦੀ ਗੱਲ ਕਰਦੀ ਆਈ ਹੈਗੀ ਹੈ। ਤੇ ਸਰਕਾਰ ਕੋਲੋਂ, ਜਿਹਦੇ ਪਿੱਛੇ ਆਰਐਸਐਸ ਹੈ, ਜਿਹਦੇ ਪਿੱਛੇ ਗੋਡਸੇ ਹੈਗਾ, ਗੋਡਸੇ ਦੀ ਸੋਚ ਹੈਗੀ, ਉਹਦੇ ਕੋਲੋਂ ਇਹ ਕੰਮ ਦੀ ਹੋਰ ਇਸ ਤੋਂ ਬਾਅਦ ਤੁਸੀਂ ਸੋਚ ਵੀ ਕੀ ਸਕਦੇ ਸੀਗੇ ਕਿ ਉਹ ਮਹਾਤਮਾ ਗਾਂਧੀ ਜੀ ਨੂੰ ਪਹਿਲਾਂ ਉਹਨਾਂ ਨੇ 1948 ਵਿੱਚ ਸਰੀਰਕ ਤੌਰ ਤੇ ਖਤਮ ਕੀਤਾ, ਗੋਡਸੇ ਰਾਹੀਂ ਖਤਮ ਕਰਵਾਇਆ ਆਰਐਸਐਸ ਨੇ, ਤੇ ਹੁਣ ਉਹਨਾਂ ਦੀ ਜਿਹੜੀ ਆਤਮਾ ਸੀਗੀ ਜੋ ਮਨਰੇਗਾ ਵਿੱਚ ਵਸਦੀ ਸੀਗੀ, ਜੋ ਪੇਂਡੂ ਖੇਤ ਮਜ਼ਦੂਰਾਂ ਵਾਸਤੇ ਇੱਕ ਗਰੰਟੀ ਸੀ ਰੁਜ਼ਗਾਰ ਦੀ 100 ਦਿਨ ਦੀ, ਜਿਹੜੀ ਕਾਂਗਰਸ ਨੇ 2005 ਵਿੱਚ ਯੂਪੀਏ ਦੀ ਸਰਕਾਰ ਨੇ ਦਿੱਤੀ ਸੀਗੀ, ਉਸ ਗਰੰਟੀ ਨੂੰ ਬਹੁਤ ਹੀ ਸ਼ਾਤਰ ਢੰਗ ਨਾਲ ਉਹ ਗਰੰਟੀ ਖਤਮ ਕਰ ਦਿੱਤੀ ਹੈਗੀ ਹੈ। ਹੁਣ ਕੰਮ ਪਹਿਲਾਂ ਔਨ ਡਿਮਾਂਡ ਹੁੰਦਾ ਸੀਗਾ, ਹੁਣ ਕੰਮ ਕੇਂਦਰ ਸਰਕਾਰ ਕਿਹੜੇ ਸੂਬੇ 'ਚ ਕਰਾਉਣਾ ਉਹ ਨਿਸ਼ਚਿਤ ਕਰੂਗੀ, ਕਿਹੜੇ ਹਲਕੇ 'ਚ ਕਰਾਉਣਾ ਉਹ ਨਿਸ਼ਚਿਤ ਕਰੂਗੀ, ਕਿਹੜਾ ਕੰਮ ਕਰਾਉਣਾ ਉਹ ਵੀ ਕੇਂਦਰ ਸਰਕਾਰ ਕਰੂਗੀ। ਸਾਰਾ ਕੇਂਦਰੀਕਰਨ ਕਰ ਲਿਆ ਸਕੀਮ ਦਾ ਔਰ ਆਪਣੇ ਵੋਟ ਬੈਂਕ ਦੇ ਤੌਰ ਤੇ ਇਹਨੂੰ ਵਰਤਣ ਦੀ ਉਹਦੀ ਕੋਸ਼ਿਸ਼ ਹੈਗੀ ਹੈ। ਤੇ ਦੂਜੇ ਪਾਸੇ ਜਿੱਥੇ ਪਹਿਲਾਂ 100% ਫੰਡਿੰਗ ਕੇਂਦਰ ਸਰਕਾਰ ਕਰਦੀ ਸੀ ਇਸ ਸਕੀਮ ਦੀ, 80-80, 90-90 ਹਜ਼ਾਰ ਕਰੋੜ ਰੁਪਇਆ ਕੇਂਦਰ ਤੋਂ ਆਉਂਦਾ ਸੀਗਾ ਪੇਂਡੂ ਗਰੀਬਾਂ ਦੀ ਮਦਦ ਵਾਸਤੇ ਰੁਜ਼ਗਾਰ ਰਾਹੀਂ, ਔਰ ਅੱਜ ਉਹ ਜਿਹੜਾ ਹਿੱਸਾ ਹੈਗਾ 40% ਉਹ ਰਾਜਾਂ ਦਾ ਕਰ ਦਿੱਤਾ ਗਿਆ। ਰਾਜ ਜਿਹੜੇ ਪਹਿਲਾਂ ਹੀ ਖੁੰਗਲ ਹੈਗੇ ਆ, ਜਿਹੜੇ ਪਹਿਲਾਂ ਹੀ ਕਰਜ਼ਾਈ ਹੈਗੇ ਆ, ਜੇ ਪੰਜਾਬ ਦੀ ਉਦਾਹਰਨ ਲੈਣੀ ਹੋਵੇ ਤਾਂ 4 ਲੱਖ ਕਰੋੜ ਦਾ ਕਰਜ਼ਾਈ ਹੈਗਾ, ਹਰ ਸੂਬਾ ਲੱਖਾਂ ਲੱਖਾਂ ਕਰੋੜ ਦਾ ਕਰਜ਼ਾਈ ਹੈਗਾ ਹੈ। ਕੇਂਦਰ ਸਰਕਾਰ ਦੀ ਜਿਹੜੀ ਮਾਲੀ ਹਾਲਤ ਹੈਗੀ ਉਹ ਬਹੁਤ ਵਧੀਆ ਹੈਗੀ ਹੈ, ਸਾਰੀ ਜੀਐਸਟੀ ਇਕੱਠੀ ਕਰਦੀ ਹੈ, ਤੇਲ ਤੇ ਜਿੰਨਾ ਟੈਕਸ ਆਉਂਦਾ ਸਾਰਾ ਇਕੱਠਾ ਕਰਦੀ ਹੈ ਔਰ ਆਪਣੀ ਮਰਜ਼ੀ ਦੇ ਪ੍ਰੋਜੈਕਟ ਚਲਾ ਰਹੀ ਹੈਗੀ ਹੈ। ਪਰ ਜਿਹੜੇ ਰਾਜ ਸਰਕਾਰ ਨੇ ਉਹ ਖੁੰਗਲ ਹੋਈਆਂ ਪਈਆਂ ਨੇ, ਉਹਨਾਂ ਕੋਲ ਜਿਹੜੇ ਬੁਨਿਆਦੀ ਸਹੂਲਤਾਂ ਵੀ ਲੋਕਾਂ ਨੂੰ ਨਹੀਂ ਦਿੱਤੀਆਂ ਜਾ ਰਹੀਆਂ। ਸਾਰੇ ਪ੍ਰੋਜੈਕਟ ਰਾਜਾਂ ਦੇ ਠੰਡੇ ਬਸਤੇ ਪਏ ਹੋਏ ਹੈ, ਕਿਉਂਕਿ ਕੇਂਦਰ ਨੇ ਹਰ ਪ੍ਰੋਜੈਕਟ ਵਿੱਚ ਰਾਜਾਂ ਦਾ ਹਿੱਸਾ ਪਾਉਣਾ ਸ਼ੁਰੂ ਕਰਤਾ ਤੇ ਅਖੀਰ ਨੂੰ ਹੁਣ ਮਨਰੇਗਾ ਵਿੱਚ ਵੀ 40% ਹਿੱਸਾ ਰਾਜ ਪਾਇਆ ਕਰਨਗੇ, ਜਿਹੜਾ ਕਿ ਅਸੰਭਵ ਹੈਗਾ ਹੈ। ਸੋ ਇੱਕ ਤਰ੍ਹਾਂ ਉਹਨਾਂ ਨੇ ਬੜੇ ਸ਼ਾਤਰ ਤਰੀਕੇ ਨਾਲ ਮਨਰੇਗਾ ਨੂੰ ਖਤਮ ਕਰਨ ਦਾ ਹੀ ਪ੍ਰੋਗਰਾਮ ਬਣਾ ਲਿਆ ਹੈਗਾ।
ਲਗਾਤਾਰ ਸੰਸਦ 'ਚ ਵੀ ਇਹ ਮੁੱਦਾ ਉਠਾਇਆ ਗਿਆ, ਲੱਗਦਾ ਕਿ ਜਿਹੜੇ ਕੇਂਦਰ ਸਰਕਾਰ ਦੇ ਉੱਪਰ ਇਸ ਗੱਲ ਦੀ ਜੂੰ ਸਰਕੇਗੀ ਤੇ ਕੇਂਦਰ ਧਿਆਨ ਦੇਗਾ ਇਸ ਚੀਜ਼ ਦਾ?
ਨਹੀਂ ਜੀ, ਨਹੀਂ ਜੋ ਨਹੀਂ, ਬਿਲਕੁਲ ਨਹੀਂ ਸਰਕੂਗੀ ਜੀ। ਉਹਨਾਂ ਨੇ ਬਿੱਲ ਪਾਸ ਕਰ ਦਿੱਤਾ, ਰਾਤ ਨੂੰ ਅਸੀਂ ਬੈਠੇ ਰਹੇ 1:30 ਵਜੇ ਤੱਕ ਲੋਕ ਸਭਾ 'ਚ ਤੇ ਅਗਲੇ ਦਿਨ 2:30 ਵਜੇ ਤੱਕ ਰਾਜ ਸਭਾ 'ਚ ਉਹਨਾਂ ਨੇ VOTING ਕਰਾ ਕੇ ਬਿੱਲ ਪਾਸ ਕਰ ਦਿੱਤਾ ਹੈਗਾ। ਹਕੀਕਤ ਬਣ ਚੁੱਕਿਆ ਜਿਹੜਾ ਜੀ ਰਾਮ ਜੀ ਬਿੱਲ ਬਣਾਇਆ ਹੈਗਾ, ਨਵਾਂ ਬਣਾ ਲੈ ਕੇ ਆਂਦਾ। ਇਹ ਵੀ ਤਰੀਕਾ ਗਲਤ ਹੈ ਕਿ ਤੁਸੀਂ ਭਗਵਾਨ ਰਾਮ ਦੇ ਨਾਂ ਨੂੰ ਇੱਕ ਜਿਹੜੀ ਲੋਕਾਂ ਦੀ ਕਲਿਆਣ ਸਕੀਮ ਹੈਗੀ ਹੈ ਉਹਦੇ ਵਾਸਤੇ ਵਰਤ ਰਹੇ ਹੋ। ਇਹ ਜਿਹੜਾ ਰਾਜਸੀਕਰਨ ਹੋ ਰਿਹਾ ਸ਼੍ਰੀ ਰਾਮਚੰਦਰ ਜੀ ਦਾ, ਜੋ ਇੱਕ ਧਰਮ ਦਾ ਪੱਤਾ ਵਰਤਿਆ ਜਾ ਰਿਹਾ ਹੈਗਾ ਇੱਕ ਸਕੀਮ ਦੇ ਨਾਂ ਤੇ, ਇਹ ਵੀ ਬਹੁਤ ਘਟੀਆ ਗੱਲ ਹੈਗੀ। ਬੜੀ ਇਹ ਮਤਲਬ ਲੋਕਤੰਤਰ ਦੇ ਖਿਲਾਫ ਹੈ, ਧਰਮ ਨਿਰਪੱਖ ਚਰਿੱਤਰ ਦੇ ਖਿਲਾਫ ਹੈ ਮੁਲਕ ਦੇ। ਇਹ ਮਤਲਬ ਇਹ ਵੀ ਜਿਹੜੀ ਭਾਜਪਾ ਹੈਗੀ ਹੈ ਨੰਗੇ ਚਿੱਟੇ ਰੂਪ ਵਿੱਚ ਇੱਕ ਹਿੰਦੂ ਰਾਸ਼ਟਰ ਵੱਲ ਨੂੰ ਜਾਂ ਸਾਰਾ ਜਿਹੜੀ ਦੇਸ਼ ਦੀ ਜਿਹੜੀ ਇੱਕ ਜਿਹੜੀ ਭਾਵਨਾ ਸੰਵਿਧਾਨ ਦੀ ਹੈਗੀ ਹੈ ਉਹਦੇ ਉਲਟ ਕੰਮ ਕਰਕੇ ਇੱਕ ਜਿਹਨੂੰ ਕਹਿੰਦੇ ਬਹੁ ਸੰਖਿਅਕਵਾਦ, ਮਲਟੀ ਮਤਲਬ ਜਿਹੜਾ ਇੱਕ ਯੂਨਿਟਰੀ ਸਟੇਟ, ਇਕਾਤਮਕ ਭਾਰਤ ਬਣਾਉਣ ਵੱਲ ਵੱਧ ਰਹੀ ਹੈ, ਜਿਹੜੀ ਰਾਜਾਂ ਦੇ ਅਧਿਕਾਰਾਂ ਵਾਸਤੇ, ਭਾਸ਼ਾਈ ਅਧਿਕਾਰ, ਇਲਾਕਾਈ ਅਧਿਕਾਰ, ਹੋਰ ਸੱਭਿਆਚਾਰਕ ਅਧਿਕਾਰ ਤੇ ਹੋਰ ਜੇ ਰਾਜਾਂ ਦੇ ਅਧਿਕਾਰ ਹੈ ਉਹਨਾਂ ਦਾ ਹਨਨ ਕਰਕੇ ਇਹ ਜਿਹੜੇ ਕੇਂਦਰੀ ਬਿੱਲ ਹੈਗੇ ਇਹ ਲੱਦੇ ਜਾ ਰਹੇ ਆ ਜੀ।
ਠੀਕ ਹੈ ਡਾਕਟਰ ਸਾਹਿਬ।